ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਅੱਜ ਲੋਹੜੀ ਦਾ ਪਵਿੱਤਰ ਤਿਉਹਾਰ ਹੈ। ਆਜੋ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬੱਚਿਓ, ਹੋ ਗਈ ਲੋਹੜੀ ਦੀ ਤਿਆਰੀ? ਹਾਂਜੀ। ਵੈਸੇ ਤੁਹਾਨੂੰ ਪਤਾ ਹੈ ਕਿ ਲੋਹੜੀ ਦਾ ਤਿਉਹਾਰ ਮਨਾਇਆ ਕਿਉਂ ਜਾਂਦਾ ਹੈ? ਇਹਦਾ ਕੀ ਇਤਿਹਾਸ ਹੈ ਇਹਦਾ?
ਹਾਂਜੀ ਸਰ, ਮੈਂ ਦੱਸਾਂ। ਸਰ, ਲੋਹੜੀ ਨਾਲ ਕਈ ਕਥਾਵਾਂ ਜੁੜੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਇਹ ਹੈ ਕਿ ਕੁਝ ਲੋਕ ਲੋਹੜੀ ਦੇ ਤਿਉਹਾਰ ਨੂੰ ਸੰਤ ਕਬੀਰ ਜੀ ਦੀ ਪਤਨੀ ਲੋਈ ਨਾਂ ਨਾਲ ਜੋੜਦੇ ਨੇ। ਲੋਈ ਨਾਂ ਤੋਂ ਹੀ ਲੋਹੜੀ ਪਿਆ ਹੋਊਗਾ।
Very good, very
ਤੇ ਸਰ, ਇਸ ਨਾਲ ਇੱਕ ਕਥਾ ਇਹ ਵੀ ਹੈ ਕਿ ਕੁਝ ਲੋਕ ਲੋਈ ਸ਼ਬਦ ਨੂੰ, ਲੋਹੜੀ ਸ਼ਬਦ ਨੂੰ ਲੋ ਸ਼ਬਦ ਨਾਲ ਬਣਿਆ ਦੱਸਦੇ ਨੇ, ਜਿਸ ਦਾ ਅਰਥ ਹੈ ਰੋਸ਼ਨੀ ਤੇ ਸੇਕ। ਤਾਂ ਹੀ ਤਾਂ ਸਰ ਆਪਾਂ ਲੋਹੜੀ ਨੂੰ ਰੋਸ਼ਨੀ ਤੇ ਸੇਕ ਬਾਲਦੇ ਹਾਂ।
Very good, very good. ਹਾਂ।
ਇੱਕ ਹੋਰ ਵੀ ਕਥਾ ਹੈ।
ਹਾਂ।
ਕੁਝ ਲੋਕ ਮੰਨਦੇ ਨੇ ਕਿ ਤਿਲ ਅਤੇ ਰਿਓੜੀਆਂ ਦੇ ਸੁਮੇਲ ਤੋਂ ਤਿਲੋਹੜੀ ਬਣਿਆ ਹੋਵੇਗਾ, ਜੋ ਬਾਅਦ ਵਿੱਚ ਲੋਹੜੀ ਨਾਮ ਤੇ ਮਸ਼ਹੂਰ ਹੋ ਗਿਆ।
Very good.
ਮਤਲਬ ਤਿਲ ਅਤੇ ਰਿਓੜੀਆਂ ਦਾ ਤਿਉਹਾਰ।
ਓ, ਵੈਰੀ ਗੁੱਡ।
ਦੁੱਲੇ ਭੱਟੀ ਦੀ ਕਹਾਣੀ ਵੀ ਤਾਂ ਲੋਹੜੀ ਨਾਲ ਹੀ ਜੁੜੀ ਹੋਊਗੀ। ਮੈਂ ਸੁਣਿਆ ਕਿ ਦੁੱਲਾ ਭੱਟੀ ਇੱਕ ਬਹੁਤ ਬਹਾਦਰ ਯੋਧਾ ਸੀ, ਜੋ ਗਰੀਬਾਂ ਦੀ ਮਦਦ ਕਰਦਾ ਸੀ। ਉਸਨੇ ਇੱਕ ਵਾਰ ਇੱਕ ਗਰੀਬ ਬ੍ਰਾਹਮਣ ਦੀਆਂ ਦੋ ਕੁੜੀਆਂ ਸੁੰਦਰੀ ਤੇ ਮੁੰਦਰੀ ਦਾ ਵਿਆਹ ਕਰਵਾਇਆ ਸੀ ਤੇ ਵਿਆਹ ਦੇ ਵਿੱਚ ਸ਼ਗਨ ਵਜੋਂ ਉਹਨਾਂ ਨੂੰ ਸੇਰ ਸੇਰ ਸ਼ੱਕਰ ਪਾਈ ਸੀ।
Very good.
ਅੱਛਾ।
ਹਾਂ।
ਤਾਂ ਹੀ ਘਰ ਘਰ ਜਾ ਕੇ ਬੱਚੇ ਲੋਹੜੀ ਦਾ ਗੀਤ ਗਾਉਂਦੇ ਨੇ।
ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ